ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਵਰਲਡ ਨੋ ਤੰਬਾਕੂ ਡੇ ਦੇ ਮੌਕੇ ਸਿਵਲ ਸਰਜਨ ਡਾਕਟਰ ਸੁਮਿਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਤੇ ਡਿਪਟੀ ਡਾਇਰੈਕਟਰ ਡੈਂਟਲ ਡਾਕਟਰ ਜਗਨਜੋਤ ਕੌਰ ਦੀ ਅਗਵਾਈ ਹੇਠ ਸੈਟੇਲਾਈਟ ਹਸਪਤਾਲ ਸੱਕਤਰੀ ਬਾਗ ਵਿਖੇ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਡਾਕਟਰ ਜਗਨਜੋਤ ਕੌਰ ਨੇ ਕਿਹਾ ਕਿ ਪੰਜਾਬ ਰਾਜ ਨੂੰ ਤੰਬਾਕੂ ਮੁਕਤ ਕਰਨ ਦੇ ਉਦੇਸ਼ ਨਾਲ ਇਹ ਸਮਾਗਮ ਸਾਰੀਆਂ ਸਿਹਤ ਸੰਸਥਾਵਾਂ ਵਿੱਚ ਕਰਵਾਏ ਜਾ ਰਹੇ ਹਨ। ਇਸ ਦੌਰਾਨ ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਸਕੂਲਾਂ, ਕਾਲਜਾਂ ਅਤੇ ਜਨਤਕ ਥਾਵਾਂ ਤੇ ਜਾ ਕੇ ਲੋਕਾਂ ਨੂੰ ਤੰਬਾਕੂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਸਹੁੰ ਚੁੱਕ ਸਮਾਗਮ ਕਰਵਾਏ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੋਟਪਾ ਐਕਟ ਤਹਿਤ ਸਮੂਹ ਤੰਬਾਕੂ ਵਿਕਰੇਤਾਵਾਂ ਨੂੰ ਚੇਤਾਵਨੀ ਦਿੰਦਿਆਂ ਹਦਾਇਤਾਂ ਜਾਰੀ ਕੀਤੀਆਂ ਹਨ ਕਿ ਹਰੇਕ ਵਿੱਦਿਅਕ ਅਦਾਰੇ ਦੇ 100 ਗਜ ਦੇ ਘੇਰੇ ਅੰਦਰ ਤੰਬਾਕੂ ਪਦਾਰਥਾਂ ਦੀ ਵਿਕਰੀ, 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਤੰਬਾਕੂ ਪਦਾਰਥ ਵੇਚਣਾ ਅਤੇ ਬਿਨਾਂ ਮਾਪਦੰਡ ਦੇ ਤੰਬਾਕੂ ਪਦਾਰਥ ਵੇਚਣਾ ਕਾਨੂੰਨਨ ਸਜ਼ਾਯੋਗ ਅਪਰਾਧ ਹੈ। ਉਨ੍ਹਾਂ ਕਿਹਾ ਕਿ ਪੰਜਾਬ ਨੂੰ ਤੰਬਾਕੂ ਮੁਕਤ ਕਰਨ ਲਈ ਲੋਕਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਹੈ। ਇਸ ਮੌਕੇ ਡਾਕਟਰ ਰਾਜਵਿੰਦਰ ਕੌਰ ਵੱਲੋਂ ਤੰਬਾਕੂ ਦੇ ਮਾੜੇ ਪ੍ਰਭਾਵਾਂ ਬਾਰੇ ਵਿਸ਼ੇਸ਼ ਜਾਣਕਾਰੀ ਦਿੱਤੀ ਗਈ ਅਤੇ ਜ਼ਿਲ੍ਹਾ MEIO Amardeep Singh ਨੇ ਨੋ ਤੰਬਾਕੂ ਮੁਹਿੰਮ ਵਿੱਚ ਹਿੱਸਾ ਪਾਉਣ ਲਈ ਸਹੁੰ ਚੁਕਾਈ। ਇਸ ਮੌਕੇ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਇੱਕ ਨੁੱਕੜ ਨਾਟਕ ਰਾਹੀਂ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਪ੍ਰਤੀ ਜਾਗਰੂਕ ਕੀਤਾ ਗਿਆ। ਇਸ ਉਪਰੰਤ ਸਿਹਤ ਵਿਭਾਗ ਵਿੱਚ ਵਧੀਆ ਕਾਰਗੁਜ਼ਾਰੀ ਕਰਨ ਵਾਲੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡਾਕਟਰ ਤਰਨਜੀਤ ਕੌਰ, ਡਾਕਟਰ ਸ਼ਬਨਮ, ਡਾਕਟਰ ਜਸਜੀਤ ਕੌਰ, ਫਾਰਮੇਸੀ ਅਫਸਰ ਪਲਵਿੰਦਰ ਸਿੰਘ ਧੰਮੂ, ਰੈੱਡ ਕਰਾਸ ਵੱਲੋਂ ਰਾਜਿੰਦਰ ਕੁਮਾਰ ਅਤੇ ਪਰਮਜੀਤ ਸਿੰਘ ਸਣੇ ਪੈਰਾਮੈਡੀਕਲ ਸਟਾਫ ਅਤੇ ਆਸ਼ਾ ਵਰਕਰ ਹਾਜ਼ਰ ਸਨ।
ਮੈਂ ਡਾਕਟਰ ਜਗਨਜੋਤ, ਜ਼ਿਲ੍ਹਾ ਟੋਬੈਕੋ ਕੰਟਰੋਲ ਆਫੀਸਰ। ਅੱਜ ਅਸੀਂ ਇੱਥੇ ਸਾਰੇ UPHC ਸੱਕਤਰੀ ਬਾਗ ਵਿਖੇ ਇਕੱਠੇ ਹੋਏ ਹਾਂ 31 ਮਈ 2024 ਨੂੰ ਵਿਸ਼ਵ ਨੋ ਤੰਬਾਕੂ ਦਿਵਸ ਮਨਾਉਣ ਦੇ ਲਈ, ਜਿਹੜਾ ਕਿ WHO ਵੱਲੋਂ ਸਾਰੇ ਸੰਸਾਰ ਭਰ ਦੇ ਵਿੱਚ ਮਨਾਇਆ ਜਾਂਦਾ ਹੈ। ਪੰਜਾਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਅਸੀਂ ਇੱਥੇ ਅੱਜ ਅੰਮ੍ਰਿਤਸਰ ਦਾ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਮਨਾਇਆ ਹੈ। ਇਸ ਪ੍ਰੋਗਰਾਮ ਦਾ ਜਿਹੜਾ ਥੀਮ ਹੈ, ਉਹ ਹੈਗਾ to protect the new generations from the worst effects of tobacco industry, ਕਿ ਜਿਹੜੀ ਤੰਬਾਕੂ ਦੀ ਇੰਡਸਟਰੀ ਤੰਬਾਕੂ ਪ੍ਰੋਡਿਊਸ ਕਰ ਰਹੀ ਹੈ, ਉਹਦੇ ਨਾਲ ਜਿਹੜੀਆਂ ਸਾਡੀਆਂ ਨਵੀਆਂ ਪੀੜ੍ਹੀਆਂ ਹਨ, ਉਹਨਾਂ ਤੇ ਤੰਬਾਕੂ ਦਾ ਕਿੰਨਾ ਮਾੜਾ ਪ੍ਰਭਾਵ ਪੈ ਰਿਹਾ ਹੈ, ਇਸ ਬਾਰੇ ਅਸੀਂ ਜਾਗਰੂਕਤਾ ਪੈਦਾ ਕਰੀਏ। ਅੱਜ ਦੇ ਵਰਗੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਨੁੱਕੜ ਨਾਟਕ ਕਰਾਇਆ ਹੈ, ਅਸੀਂ ਲੈਕਚਰਸ ਕਰਾਏ ਹੈ ਔਰ ਅਸੀਂ ਸਾਰੇ ਆਪਣੇ ਜਿਹੜੇ ਫੀਲਡ ਵਰਕਰਸ ਹੈ, ANM, ਆਸ਼ਾ ਵਰਕਰਸ, ਮਲਟੀਪਰਪਜ਼ ਜਿਹੜੇ ਵਰਕਰਸ ਹੈ, ਉਹਨਾਂ ਨੂੰ ਇਕੱਤਰ ਕੀਤਾ ਹੈ ਤਾਂ ਕਿ ਉਹ ਸਾਡੇ ਮੈਸੇਂਜਰਸ ਹੈ, ਉਹ ਸਮਾਜ ਦੇ ਵਿੱਚ ਰੂਰਲ ਤੇ ਅਰਬਨ ਪਾਪੂਲੇਸ਼ਨ ਦੇ ਵਿੱਚ ਕੰਮ ਕਰਦੇ ਹੈ।
ਇੱਕ ਇੱਕ ਜਿਹੜਾ ਸਾਡਾ ਵਰਕਰ ਹੈ, ਉਹ ਜਾ ਕੇ ਹਜ਼ਾਰਾਂ ਸਾਡੀ ਜਿਹੜੀ ਪੋਪੂਲੇਸ਼ਨ ਹੈ, ਉਹਨਾਂ ਦੇ ਲਈ ਇੱਕ ਮੈਸੇਜ ਲੈ ਕੇ ਜਾਂਦਾ ਹੈ ਔਰ ਇਹ ਮੈਸੇਜ ਇਹੀ ਹੈ ਕਿ ਤੰਬਾਕੂ ਜਿਹੜਾ ਹੈ, ਉਹ ਸਾਡੇ ਸਮਾਜ ਦੇ ਲਈ ਇੱਕ ਗ੍ਰਹਿਣ ਹੈ। ਇਹਨੂੰ ਅਸੀਂ, ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚੁੱਕਿਆ ਕਿ ਅਸੀਂ ਆਪਣੇ ਪੰਜਾਬ ਨੂੰ ਔਰ ਖਾਸ ਤੌਰ ਤੇ ਅੰਮ੍ਰਿਤਸਰ ਨੂੰ ਤੰਬਾਕੂ ਰਹਿਤ ਬਣਾਉਣਾ ਹੈ ਔਰ ਆਪਣੀ ਜਿਹੜੇ ਬੱਚੇ ਹੈ, ਯੰਗ ਐਡਲਟਸ ਹੈ, ਇਹਨਾਂ ਨੂੰ ਇਹਦੇ ਜਿਹੜੇ ਐਡਵਰਸ ਇਫੈਕਟਸ ਹੈ, ਇਹਨਾਂ ਦੇ ਬਾਰੇ ਜਾਗਰੂਕ ਕਰਕੇ ਤਾਂ ਕਿ ਉਹ ਆਪ ਹੀ ਇਹਨੂੰ ਛੱਡਣ ਲਈ ਤਿਆਰ ਹੋਣ ਅਤੇ ਹੈਲਦੀ ਜਿਹੜੀਆਂ ਹੈਬਿਟਸ ਹੈ, ਜਿਵੇਂ ਅਸੀਂ ਦੱਸਿਆ, ਮੈਡੀਟੇਸ਼ਨ, ਯੋਗਾ, ਐਕਸਰਸਾਈਜ਼, ਸਪੋਰਟਸ ਦੇ ਵੱਲ ਪ੍ਰੇਰਿਤ ਹੋਣ ਤੇ ਜਿਹੜੀਆਂ ਵੇਪਿੰਗ, ਹੁੱਕਾ ਬਾਰਸ ਅਤੇ ਜਿਹੜੀਆਂ ਸਿਗਰਟ ਤੇ ਤੰਬਾਕੂ ਨੋਸ਼ੀ ਹੈ, ਉਹਦੇ ਤੋਂ ਬਚਣ। ਸੋ ਜਿਹੜਾ ਕੋਟਪਾ ਐਕਟ 2003 ਹੈ, ਉਹਨੂੰ ਸਖਤੀ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਇੰਪਲੀਮੈਂਟ ਕੀਤਾ ਜਾਂਦਾ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਅਸੀਂ ਸਿਵਲ ਸਰਜਨ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਮੇਂ-ਸਮੇਂ ਦੇ ਅਸੀਂ ਰਾਦਰ ਕਿ ਵੀਕਲੀ ਜਾਂ ਵਨਸ ਅ ਵੀਕ ਔਰ ਟਵਾਈਸ ਅ ਵੀਕ ਅਸੀਂ ਰੇਡਸ ਕਰਦੇ ਹਾਂ। ਜਿਹੜੇ ਅਸੀਂ ਚਲਾਨਸ ਕਰਦੇ ਹਾਂ, ਉਹ ਰੂਰਲ ਦੇ ਵਿੱਚ ਵੀ ਹੈ ਔਰ ਅਰਬਨ ਦੇ ਵਿੱਚ ਹੈ। ਉਹਨਾਂ ਦੇ ਵਿੱਚ ਅਸੀਂ ਜਿੰਨੇ ਵੀ ਵੈਂਡਰਸ ਹੁੰਦੇ ਆ ਤੰਬਾਕੂ ਦੇ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ। ਜਿਹੜੇ ਅਨਅਧਿਕਾਰਿਤ ਤੰਬਾਕੂ ਵੇਚ ਰਹੇ ਹੈ, ਜਿਹੜੇ ਪਬਲਿਕ ਪਲੇਸਿਸ ਤੇ ਸਮੋਕ ਕਰਦੇ ਆ, ਉਹਨਾਂ ਦਾ ਖਾਸ ਤੌਰ ਤੇ ਚਲਾਨ ਕੀਤਾ ਜਾਂਦਾ ਹੈ because ਇਹ ਇਲੀਗਲ ਹੈ। ਸੈਕੰਡਲੀ, ਇੱਕ ਹੋਰ ਜਿਹੜਾ ਇਹਨਾਂ ਦਾ ਇੱਕ ਪਾਰਟ ਹੈ, ਉਹ ਹੈਗਾ ਤੰਬਾਕੂ ਰਹਿਤ ਜਿਹੜੇ ਇੰਸਟੀਚਿਊਟਸ ਹੈ, ਜਿਹਨੂੰ ਟੋਫੀ ਕਿਹਾ ਜਾਂਦਾ ਹੈ। ਕਿਸੇ ਵੀ ਜਿਹੜਾ ਇੱਕ ਇੰਸਟੀਚਿਊਟ ਹੈ, ਵਿੱਦਿਅਕ ਅਦਾਰਾ ਹੈ, ਉਹਦੇ 100 ਮੀਟਰ ਦੇ ਅੰਦਰ ਨਾ ਕੋਈ ਤੰਬਾਕੂ ਵੇਚ ਸਕਦਾ ਹੈ ਤੇ ਨਾ ਤੰਬਾਕੂ ਦਾ ਸੇਵਨ ਕਰ ਸਕਦਾ ਹੈ। ਔਰ ਮੈਂ ਅਪੀਲ ਵੀ ਕਰਦੀ ਹਾਂ ਕਿ ਜਿੱਥੇ ਵੀ ਕਿਤੇ ਇਹੋ ਜਿਹਾ ਕੋਈ ਤੁਹਾਡੀ ਨਜ਼ਰ ਦੇ ਵਿੱਚ ਆਂਦਾ ਹੈ, ਉਹ ਸਾਨੂੰ ਉਹਦੀ ਇਤਲਾਹ ਦਿਓ ਤਾਂ ਕਿ ਅਸੀਂ ਉਹਦਾ ਚਲਾਨ ਕਰੀਏ ਔਰ ਉਹਦੇ ਅਗੇਂਸਟ ਕੜੀ ਕਾਰਵਾਈ ਕਰੀਏ।